ਜਿਮਨੀ ਚੋਣਾਂ ਨੂੰ ਲੈ ਕੇ Jalandhar ਵੈਸਟ ਤੋਂ ਸਾਰੀਆਂ ਹੀ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ ਜਿਮਨੀ ਚੋਣ ਦੇ ਲਈ, ਕਿਉਂਕਿ ਇੱਥੋਂ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਸ਼ੀਤਲ ਅੰਗੁਰਾਲ, ਜਿਨ੍ਹਾਂ ਨੇ ਅਸਤੀਫਾ ਦੇ ਦਿੱਤਾ ਸੀ ਅਤੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ ਸੀ। ਦਸ ਜੁਲਾਈ ਨੂੰ ਜਿਮਨੀ ਚੋਣ ਹੋਵੇਗੀ ਹਲਕਾ ਜਲੰਧਰ ਦੇ ਵੈਸਟ ਤੋਂ। ਸਾਰੀਆਂ ਪਾਰਟੀਆਂ ਆਪੋ ਆਪਣੇ ਤਾਮ-ਝਾਮ ਝੋਕ ਰਹੀਆਂ ਨੇ ਕਿ ਸਾਡੀ ਪਾਰਟੀ ਜਿਹੜੀ ਹੈ ਜਿਮਨੀ ਚੋਣ ਜਿੱਤੇ, ਜਾਂ ਕਹਿ ਦਈਏ ਕਿ ਸਾਰੀਆਂ ਪਾਰਟੀਆਂ ਆਪੋ ਆਪਣੀ ਜਗ੍ਹਾ ਤੇ ਅੱਡੀ ਚੋਟੀ ਦਾ ਜ਼ੋਰ ਲਗਾ ਰਹੀਆਂ ਨੇ। ਹਰ ਰੋਜ਼ ਕੋਈ ਨਾ ਕੋਈ ਪਾਰਟੀ ਨੂੰ ਜਿਹੜਾ ਹੈ ਝਟਕਾ ਲੱਗਦਾ ਹੈ। ਲੋਕ ਸਭਾ ਦੀਆਂ ਚੋਣਾਂ ਹੋਣ, ਭਾਵੇਂ ਵਿਧਾਨ ਸਭਾ ਦੀਆਂ ਚੋਣਾਂ ਹੋਣ, ਚਾਹੇ ਹੋਣ ਜਿਮਨੀ ਚੋਣਾਂ, ਦਲ ਬਦਲੂ ਹਮੇਸ਼ਾ ਇੱਕ ਦਲ ਬਦਲ ਕੇ ਦੂਜੇ ਦਲ 'ਚ, ਦੂਜੇ ਦਲ ਨੂੰ ਬਦਲ ਕੇ ਤੀਜੇ ਦਲ ਦੇ ਵਿੱਚ ਚਲੇ ਜਾਂਦੇ ਨੇ, ਯਾਨੀ ਕਿ ਦਲ ਬਦਲੂਆਂ ਦੀ ਹੌੜ ਜਿਹੜੀ ਹਮੇਸ਼ਾ ਲੱਗੀ ਰਹਿੰਦੀ ਹੈ। ਜਿਮਨੀ ਚੋਣਾਂ ਨੂੰ ਲੈ ਕੇ Congress ਨੂੰ ਇੱਕ ਬੜਾ ਵੱਡਾ ਝਟਕਾ ਲੱਗਿਆ ਹੈ ਜਲੰਧਰ ਹਲਕਾ ਵੈਸਟ ਤੋਂ। ਦੱਸ ਦਈਏ ਕਿ ਸਾਬਕਾ ਕੌਂਸਲਰ ਅਤੇ ਕਾਂਗਰਸੀ ਆਗੂ ਓਮਕਾਰ ਰਜੀਵ ਟਿੱਕਾ ਨੇ ਅੱਜ ਪਾਰਟੀ ਤੋਂ ਅਸਤੀਫਾ ਦੇ ਦਿੱਤਾ ਹੈ ਅਤੇ ਉਸ ਨੇ ਆਪਣਾ ਅਸਤੀਫਾ ਜਿਹੜਾ ਹੈ ਪਾਰਟੀ ਪ੍ਰਧਾਨ ਰਾਜਾ ਵੜਿੰਗ ਨੂੰ ਜਿਹੜਾ ਹੈ ਸੌਂਪ ਦਿੱਤਾ ਹੈ। ਇਸ ਦੇ ਨਾਲ Congress ਪਾਰਟੀ ਨੂੰ ਹਲਕਾ ਜਲੰਧਰ ਪੱਛਮੀ ਤੋਂ ਇੱਕ ਵਾਰ ਫੇਰ ਬੜਾ ਵੱਡਾ ਝਟਕਾ ਲੱਗਿਆ ਹੈ, ਕਿਉਂਕਿ ਟਿੱਕਾ ਸਾਬਕਾ ਕੌਂਸਲਰ ਵੀ ਨੇ ਅਤੇ ਮੌਜੂਦਾ Congress ਦੇ ਇੱਕ ਉੱਘੇ ਅਤੇ ਇੱਕ ਚੰਗੇ ਸਿਆਸਤਦਾਨ ਨੇ। ਦੱਸ ਦਈਏ ਕਿ ਅੱਜ ਉਹਨਾਂ ਨੇ ਜਿਹੜਾ ਅਸਤੀਫਾ ਹੈ ਉਹ ਰਾਜਾ ਵੜਿੰਗ ਨੂੰ ਸੌਂਪ ਦਿੱਤਾ। ਦੂਸਰੇ ਪਾਸੇ ਦੱਸ ਦਈਏ ਉਹਨੇ ਅਸਤੀਫਾ ਕਿਉਂ ਦਿੱਤਾ Congress ਪਾਰਟੀ ਤੋਂ। ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਜਿਮਨੀ ਚੋਣ ਲੜ ਰਹੇ ਨੇ ਹਲਕਾ ਵੈਸਟ ਤੋਂ ਮੋਹਿੰਦਰ ਭਗਤ, ਓਮਕਾਰ ਰੰਜੀਵ ਟਿੱਕਾ ਨੇ ਜਿਹੜੇ ਉਹ ਮਹਿੰਦਰ ਭਗਤ ਜਿਹੜੇ ਚੋਣ ਮੈਦਾਨ ਦੇ ਵਿੱਚ ਖੜੇ ਨੇ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਦੇ ਕੁੜਮ ਨੇ। ਕੁੜਮਚਾਰੀ ਨੂੰ ਲੈ ਕੇ ਅੱਜ ਉਹਨਾਂ ਨੇ Congress ਪਾਰਟੀ ਨੂੰ ਅਸਤੀਫਾ ਜਿਹੜਾ ਹੈ ਆਪਣਾ ਭੇਜ ਦਿੱਤਾ ਹੈ। ਅੱਜ ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਯਾਨੀ ਕਿ ਭਗਵੰਤ ਮਾਨ ਦੀ ਮੌਜੂਦਗੀ ਦੇ ਵਿੱਚ ਅੱਜ ਜਿਹੜੇ ਨੇ ਓਮਕਾਰ ਰਜੀਵ ਟਿੱਕਾ ਜੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ।
ਰਜੀਵ ਟਿੱਕਾ ਜਾਣ ਅਤੇ ਪਹਿਚਾਣ ਦੇ ਮੁਹਤਾਜ ਨਹੀਂ Jalandhar ਹਲਕਾ ਵੈਸਟ ਤੋਂ, ਕਿਉਂਕਿ ਉਹ ਸਾਬਕਾ ਜਿਹੜੇ ਕੌਂਸਲਰ ਵੀ ਸੀ ਅਤੇ ਹਰ ਗਤੀਵਿਧੀ ਜਿਹੜੀ Congress ਪਾਰਟੀ ਕਰਦੀ ਸੀ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀ। ਲੇਕਿਨ ਕੁੜਮਾਚਾਰੀ ਨੂੰ ਦੇਖਦੇ ਹੋਏ ਰਿਸ਼ਤੇ ਦੇ ਵਿੱਚ ਮਹਿੰਦਰ ਭਗਤ, ਜੋ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਹੇ ਨੇ, ਉਹਨਾਂ ਦੇ ਕੁੜਮ ਨੇ। ਕੁੜਮਚਾਰੀ ਨੂੰ ਦੇਖਦੇ ਹੋਏ ਅੱਜ ਉਹਨਾਂ ਨੇ ਆਪਣੇ ਅਹੁਦੇ ਤੋਂ Congress ਪਾਰਟੀ ਨੂੰ ਅਸਤੀਫਾ ਦੇ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਅਸਤੀਫੇ ਦੇ ਨਾਲ ਬੜਾ ਵੱਡਾ ਨੁਕਸਾਨ ਹੋਵੇਗਾ ਜਿਮਨੀ ਚੋਣ ਦੇ ਵਿੱਚ Congress ਪਾਰਟੀ ਨੂੰ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ ਕਿ ਕੀ Congress ਪਾਰਟੀ ਕੋਈ ਪੱਤਾ ਖੇਡਦੀ ਹੈ ਜਾਂ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਹਿੰਦਰ ਭਗਤ ਨੇ ਪੱਤਾ ਜਿਹੜਾ ਹੈ ਖੇਡ ਦਿੱਤਾ ਹੈ ਅਤੇ ਬੜਾ ਵੱਡਾ ਝਟਕਾ ਲੱਗਿਆ ਹੈ Congress ਪਾਰਟੀ ਨੂੰ ਹਲਕਾ Jalandhar ਵੈਸਟ ਤੋਂ। ਇਸ ਨਾਲ ਵੋਟ ਬੈਂਕ ਦਾ ਕਾਫੀ ਨੁਕਸਾਨ ਹੋਵੇਗਾ ਜਿਮਨੀ ਚੋਣ ਦੇ ਵਿੱਚ Congress ਪਾਰਟੀ ਨੂੰ। ਧੰਨਵਾਦ।